ਸਤਿ ਸ਼੍ਰੀ ਅਕਾਲ ਦੋਸਤੋ, ginni videos YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਨਵੇਂ ਵਿਜ਼ਿਟ ਜਿਹੜੇ ਕਰ ਰਹੇ ਨੇ ਜੀ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦੇਣ। ਅੱਜ ਲੈ ਕੇ ਆਏ ਜੀ P R T C conductor ਅਤੇ ਡਰਾਈਵਰ ਭਰਤੀ ਦੋ ਹਜ਼ਾਰ ਪੱਚੀ, ਜਿਨ੍ਹਾਂ ਦੇ ਲਈ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਵਾਲੇ ਅਪਲਾਈ ਕਰ ਸਕਦੇ ਨੇ। ਉਮਰ ਜੀ ਅਠਾਰਾਂ ਤੋਂ ਪੰਤਾਲੀ ਸਾਲ, ਆਖਰੀ ਮਿਤੀ ਪੰਜ ਪੰਜ ਦੋ ਹਜ਼ਾਰ ਪੱਚੀ ਹੈ ਜੀ। ਆਪਣੇ WhatsApp ਅਤੇ Telegram ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਤੁਸੀਂ ਉਹ ਚੈਨਲ ਨੂੰ ਜੁਆਇਨ ਕਰਕੇ ਨਵੀਆਂ ਭਰਤੀਆਂ ਦੀਆਂ ਨੋਟੀਫਿਕੇਸ਼ਨਾਂ ਜਲਦੀ ਤੋਂ ਜਲਦੀ ਪ੍ਰਾਪਤ ਕਰ ਸਕਦੇ ਹੋ। ਕਿਰਪਾ ਕਰਕੇ ਜੁਆਇਨ ਕਰ ਲਓ ਜੀ। ਇਹ ਭਰਤੀ ਨੂੰ ਕਿਵੇਂ ਅਪਲਾਈ ਕਰਨਾ ਹੈ ਜੀ, ਕੌਣ ਅਪਲਾਈ ਕਰ ਸਕਦਾ ਜੀ, ਇਹਦੀ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹੁਣ ਚੱਲਦੇ ਹਾਂ ਜੀ ਨੋਟੀਫਿਕੇਸ਼ਨ ਦੇ ਵੱਲ।
ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ ਐਸ ਐਸ ਸਰਵਿਸ ਪ੍ਰੋਵਾਈਡਰ ਦੇ ਵੱਲੋਂ ਜੀ, ਨਾਭਾ ਰੋਡ ਪਟਿਆਲਾ ਦੇ ਵੱਲੋਂ ਜੀ, ਅਤੇ ਇਹ ਡਰਾਈਵਰ ਅਤੇ ਕੰਡਕਟਰ ਦੀਆਂ ਪੋਸਟਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਅਤੇ ਤੁਸੀਂ ਇਹਨਾਂ ਪੋਸਟਾਂ ਨੂੰ ਪਹਿਲਾਂ ਵੀ ਵੀਡੀਓ ਦੇਖੀ ਹੋਵੇਗੀ, ਇਹਨਾਂ ਨੇ ਐਕਸਟੈਂਡ ਕਰ ਦਿੱਤੀ ਹੈ ਡੇਟ ਪੰਜ ਪੰਜ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਪਹਿਲਾਂ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਸੀ, ਇਸ ਕਰਕੇ ਇਹਨਾਂ ਨੇ ਡੇਟ ਨੂੰ ਹੋਰ ਐਕਸਟੈਂਡ ਕਰ ਦਿੱਤਾ ਹੈ। ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਫੋਨ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ ਜੀ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਹੁਣ ਚੱਲਦੇ ਹਾਂ ਜੀ ਆਪਾਂ ਵਿੱਦਿਅਕ ਯੋਗਤਾ ਅਤੇ ਉਮਰ ਹੱਦ ਦੇ ਬਾਰੇ ਜਾਣਕਾਰੀ ਦੇ ਲਈ।
ਪਹਿਲਾ ਨੋਟਿਸ ਜਾਰੀ ਹੋਇਆ ਜੀ ਕੰਡਕਟਰ ਦੀ ਪੋਸਟ ਦੇ ਲਈ, ਅਤੇ ਇਹ ਵਿੱਦਿਆ ਯੋਗਤਾ ਜੀ ਕੁਛ ਇਸ ਪ੍ਰਕਾਰ ਹੈ ਜੀ। ਦਸਵੀਂ ਤੁਹਾਡੀ ਪਾਸ ਹੋਣੀ ਚਾਹੀਦੀ ਹੈ ਜੀ ਸੈਕਿੰਡ ਡਿਵੀਜ਼ਨ ਦੇ ਨਾਲ, ਤੁਹਾਡੀ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ ਜੀ, ਅਤੇ ਤੁਹਾਡੀ ਦਸਵੀਂ ਪੰਜਾਬੀ ਦੇ ਕਿਸੇ ਵੀ ਸਬਜੈਕਟ ਦੇ ਨਾਲ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ। ਤੁਹਾਡੇ ਕੋਲ ਕੰਡਕਟਰ ਦਾ ਲਾਇਸੈਂਸ ਹੋਣਾ ਜ਼ਰੂਰੀ ਹੈ ਜੀ, ਅਤੇ ਤੁਹਾਡਾ ਫਸਟ ਏਡ ਦਾ ਕਿਸੇ ਵੀ ਰਿਕੋਗਨਾਈਜ਼ਡ ਏਜੰਸੀ ਜਾਂ ਅਥਾਰਟੀ ਦੇ ਵੱਲੋਂ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਫਸਟ ਏਡ ਦਾ। ਅਤੇ ਏਜ ਦੀ ਗੱਲ ਕਰੀਏ ਜੀ, ਅਠਾਰਾਂ ਤੋਂ ਸੈਂਤੀ ਸਾਲ ਦੀ ਗਰੁੱਪ ਵਾਲੇ, ਏਜ ਵਾਲੇ ਜਨਰਲ ਕੈਟਾਗਰੀ ਦੇ ਲੋਕ ਇਹਨੂੰ ਅਪਲਾਈ ਕਰ ਸਕਦੇ ਨੇ ਜੀ। ਏਜ ਰਿਲੈਕਸੇਸ਼ਨ ਐਸ ਸੀ ਅਤੇ B C as per government law ਹੈ ਜਿਹੜੇ, ਉਹਨਾਂ ਮੁਤਾਬਕ ਹੋਵੇਗਾ ਜੀ। ਸਿਲੈਕਸ਼ਨ ਦੀ ਗੱਲ ਕਰੀਏ ਜੀ, ਕ੍ਰਾਈਟੇਰੀਆ ਫੋਰ ਸਿਲੈਕਸ਼ਨ ਜੀ, ਕਿ ਤੁਹਾਨੂੰ ਸਿਲੈਕਟ ਕਿੱਦਾਂ ਕਰਨਗੇ ਜੀ। ਦਸਵੀਂ ਜਾਂ ਬਾਰ੍ਹਵੀਂ ਦੇ ਵਿੱਚ ਤੁਹਾਡੇ ਜੇ ਪੰਤਾਲੀ ਪਰਸੈਂਟ ਨੰਬਰ ਨੇ ਟੋਟਲ ਨੰਬਰ, ਤਾਂ ਤੁਹਾਨੂੰ ਇੱਕ ਮੈਰਿਟ ਪੁਆਇੰਟ ਦਿੱਤਾ ਜਾਵੇਗਾ, ਅਤੇ ਜੇਕਰ ਤੁਹਾਡੇ ਸੱਤਰ ਪਰਸੈਂਟ ਮਾਰਕਸ ਨੇ ਤਾਂ ਤੁਹਾਨੂੰ ਪੱਚੀ ਪਰਸੈਂਟ ਮਾਰਕਸ ਦਿੱਤੇ ਜਾਣਗੇ। ਟੋਟਲ ਮਾਰਕਸਾਂ ਦੇ ਆਧਾਰ 'ਤੇ ਤੁਹਾਡਾ ਸਿਲੈਕਸ਼ਨ ਹੋਵੇਗਾ ਜੀ, ਕਿ ਤੁਹਾਡੇ ਟੋਟਲ ਮਾਰਕਸ ਕਿੰਨੇ ਬਣਦੇ ਨੇ। ਪਲੇਸ ਆਫ ਪੋਸਟਿੰਗ, ਤੁਹਾਡਾ ਪੋਸਟਿੰਗ ਦਾ ਸਥਾਨ ਕਿਹੜਾ ਹੋਵੇਗਾ ਜੀ? ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਤੁਹਾਡਾ ਪੋਸਟਿੰਗ ਕੀਤੀ ਜਾਵੇਗੀ ਜੀ। ਸੈਲਰੀ ਦੀ ਗੱਲ ਕਰੀਏ ਜੀ, ਸੈਲਰੀ ਕੁਛ ਇਸ ਪ੍ਰਕਾਰ ਹੈ। ਸੈਲਰੀ ਤੁਹਾਡੀ ਡੀ ਸੀ ਰੇਟ ਦੇ ਹਿਸਾਬ ਨਾਲ ਤੁਹਾਨੂੰ ਦਿੱਤੀ ਜਾਵੇਗੀ ਟਾਈਮ ਟੂ ਟਾਈਮ। ਅਤੇ ਡਿਊਟੀ ਦੀ ਗੱਲ ਕਰੀਏ, ਅੱਠ ਘੰਟੇ ਤੁਹਾਡੀ ਇੱਕ ਦਿਨ ਦੇ ਹਿਸਾਬ ਨਾਲ ਡਿਊਟੀ ਹੋਵੇਗੀ। ਜੇ ਤੁਸੀਂ ਓਵਰ ਟਾਈਮ ਕਰਦੇ ਹੋ ਤਾਂ ਉਹਦਾ ਤੁਹਾਨੂੰ ਐਡੀਸ਼ਨਲ ਯਾਨੀ ਕਿ ਨਾਈਟ ਅਲਾਊਂਸ ਦਿੱਤਾ ਜਾਵੇਗਾ। ਅਤੇ ਤੁਹਾਨੂੰ ਇੱਕ ਵੀਕਲੀ ਰੈਸਟ ਵੀ ਹੋਵੇਗੀ, ਯਾਨੀ ਕਿ ਹਫਤੇ 'ਚ ਛੇ ਦਿਨ ਤੁਸੀਂ ਕੰਮ ਕਰਨਾ ਹੋਵੇਗਾ, ਇੱਕ ਦਿਨ ਦੀ ਛੁੱਟੀ ਹੋਵੇਗੀ। ਦੋਸਤੋ, ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰੀ ਨੋਟੀਫਿਕੇਸ਼ਨ ਨੂੰ ਰੀਡ ਕਰ ਲੈਣਾ ਜੀ। ਇਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਇੰਸਟਰਕਸ਼ਨ, ਯਾਨੀ ਕਿ ਹਦਾਇਤਾਂ ਦਿੱਤੀਆਂ ਗਈਆਂ ਨੇ ਜੀ, ਜਿਹੜੀਆਂ ਤੁਸੀਂ ਰੀਡ ਕਰ ਸਕਦੇ ਹੋ ਜੀ। ਜਿੱਦਾਂ ਕਿ ਉਮੀਦਵਾਰ ਨੂੰ ਕਿਸੇ ਵੀ ਟਰਾਂਸਪੋਰਟ ਤੋਂ ਬਲੈਕ ਲਿਸਟ ਨਹੀਂ ਕੀਤਾ ਹੋਣਾ ਚਾਹੀਦਾ ਜੀ। ਜਿਹੜੇ ਤੁਹਾਡੇ ਡਾਕੂਮੈਂਟ ਨੇ, ਉਹ ਓਰੀਜਨਲ ਹੋਣੇ ਚਾਹੀਦੇ ਨੇ ਜੀ। ਜੇਕਰ ਤੁਹਾਡੇ ਡਾਕੂਮੈਂਟ ਫੇਕ ਨਿਕਲੇ ਤਾਂ ਤੁਹਾਡੀ ਉਮੀਦਵਾਰੀ ਰੱਦ ਕਰ ਦਿੱਤੀ ਜਾਵੇਗੀ ਜੀ। ਅਪਲਾਈ ਤੁਸੀਂ ਕਰਨਾ ਜੀ, how to apply, apply ਤੁਸੀਂ ਕਰਨਾ ਜੀ ਆਨਲਾਈਨ ਜੀ। ਸਟੈਪ ਬਾਈ ਸਟੈਪ ਇੱਥੇ ਤੁਹਾਨੂੰ ਦੱਸਿਆ ਗਿਆ ਜੀ ਕਿੱਦਾਂ ਤੁਸੀਂ ਆਨਲਾਈਨ ਅਪਲਾਈ ਕਰਨਾ ਜੀ। ਅਪਲਾਈ ਕਰਨ ਦੀ ਸੌ ਰੁਪਏ ਤੁਹਾਡੀ ਪਲੱਸ ਜੀ ਐਸ ਟੀ ਤੁਹਾਡੀ ਫੀਸ ਰੱਖੀ ਗਈ ਹੈ ਜੀ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਨੰਬਰ ਦੋ 'ਤੇ ਜੀ। ਨੋਟੀਫਿਕੇਸ਼ਨ ਜੀ ਸੇਮ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਗਿਆ ਜੀ, S S service provider, Nabha road, Patiala ਦੇ ਵੱਲੋਂ ਜੀ। ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਡਰਾਈਵਰ ਦੀਆਂ ਪੋਸਟਾਂ ਦੇ ਲਈ। ਇਹ ਪੋਸਟਾਂ ਅਪਲਾਈ ਕਰਨ ਲਈ ਯੋਗ ਉਮੀਦਵਾਰਾਂ ਕੋਲੋਂ ਆਨਲਾਈਨ ਪੋਸਟਾਂ ਦੀ ਮੰਗ ਕੀਤੀ ਜਾਂਦੀ ਜੀ। ਤੁਸੀਂ ਆਨਲਾਈਨ ਪੋਸਟਾਂ ਹੀ ਭਰਨੀਆਂ ਨੇ ਜੀ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰੀਏ ਜੀ, ਕੀ ਕੁਛ ਚਾਹੀਦਾ ਜੀ? ਮਿਡਲ ਕਲਾਸ, ਯਾਨੀ ਕਿ ਘੱਟੋ ਘੱਟ ਅੱਠਵੀਂ ਪਾਸ ਹੋਣੀ ਚਾਹੀਦੀ ਜੀ, ਅੱਠਵੀਂ ਪੰਜਾਬੀ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ। ਪੰਜ ਸਾਲ ਦਾ ਤੁਹਾਡੇ ਕੋਲ ਹੈਵੀ ਡਰਾਈਵਿੰਗ ਲਾਇਸੈਂਸ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਉਮਰ ਹੱਦ ਜੀ ਪੱਚੀ ਤੋਂ ਪੰਤਾਲੀ ਸਾਲ ਤੱਕ ਦੀ ਏਜ ਹੈ ਜੀ ਅਤੇ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਵੇਗਾ ਐਸ ਸੀ ਅਤੇ ਬੀ ਸੀ ਕਾਸਟ ਵਾਲਿਆਂ ਨੂੰ ਜੀ। ਤੁਹਾਡਾ ਜਿਹੜਾ ਸਿਲੈਕਸ਼ਨ ਹੋਵੇਗਾ ਜੀ, ਡਰਾਈਵਿੰਗ ਟੈਸਟ ਦੇ ਆਧਾਰ 'ਤੇ ਤੁਹਾਡਾ ਸਿਲੈਕਸ਼ਨ ਹੋਵੇਗਾ ਜੀ, ਉਹ ਤੁਹਾਨੂੰ ਕਲੀਅਰ ਕਰਨਾ ਹੋਵੇਗਾ ਜੀ। ਪਲੇਸ ਆਫ ਪੋਸਟਿੰਗ, ਯਾਨੀ ਕਿ ਤੁਹਾਡੀ ਚੰਡੀਗੜ੍ਹ ਅਤੇ ਪੰਜਾਬ ਦੇ ਵਿੱਚ ਤੁਹਾਡੀ ਪੋਸਟਿੰਗ ਹੋਵੇਗੀ, ਜਿੱਥੇ ਤੁਸੀਂ ਜੋਬ ਕਰਨੀ ਹੈ ਜੀ। ਤਨਖਾਹ ਦੀ ਗੱਲ ਕਰੀਏ, ਡੀ ਡੀ ਸੀ ਰੇਟ ਦੇ ਹਿਸਾਬ ਨਾਲ ਤੁਹਾਨੂੰ ਤਨਖਾਹ ਦਿੱਤੀ ਜਾਵੇਗੀ ਜੀ ਅਤੇ ਡਿਊਟੀ ਤੁਹਾਡੀ ਅੱਠ ਘੰਟੇ ਦੀ ਹੋਵੇਗੀ ਇੱਕ ਦਿਨ ਦੇ ਵਿੱਚ। ਓਵਰ ਟਾਈਮ ਦਾ ਤੁਹਾਨੂੰ ਪੇਡ ਕੀਤਾ ਜਾਵੇਗਾ ਅਲੱਗ ਜੀ। ਤੁਹਾਨੂੰ ਇੱਕ ਵੀਕਲੀ ਰੈਸਟ ਵੀ ਦਿੱਤੀ ਜਾਵੇਗੀ, ਯਾਨੀ ਕਿ ਹਫ਼ਤੇ ਦੀ ਇੱਕ ਛੁੱਟੀ ਦਿੱਤੀ ਜਾਵੇਗੀ ਜੀ। ਅਪਲਾਈ ਕਰਨ ਦਾ ਤਰੀਕਾ ਸੇਮ ਹੈ ਜੀ, ਇੰਪੋਰਟੈਂਟ ਇੰਸਟਰਕਸ਼ਨ ਤੁਸੀਂ ਪੜ੍ਹ ਲੈਣੀ ਹੈ ਜੀ ਅਤੇ ਫੀਸ ਵੀ ਸੇਮ ਹੈ ਜੀ ਅਪਲਾਈ ਕਰਨ ਦੀ, ਹੰਡਰਡ ਰੁਪਏ ਪਲੱਸ ਜੀ ਐਸ ਟੀ ਚਾਰਜਸ ਜੀ। ਆਨਲਾਈਨ ਅਪਲਾਈ ਕਰਨਾ ਹੋਵੇਗਾ, ਸਾਰਾ ਕੁਝ ਸੇਮ ਹੈ ਜੀ। ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਇੱਕ ਵਾਰੀ ਪੜ੍ਹ ਕੇ ਇਹਨੂੰ ਅਪਲਾਈ ਕਰ ਸਕਦੇ ਹੋ। ਦੋਸਤੋ, ਆਪਣੇ ਡਿਸਕ੍ਰਿਪਸ਼ਨ ਦੇ ਵਿੱਚ WhatsApp ਦਾ ਲਿੰਕ ਦਿੱਤਾ ਹੋਇਆ ਹੈ ਚੈਨਲ ਦਾ ਅਤੇ Telegram channel ਦਾ ਵੀ ਲਿੰਕ ਦਿੱਤਾ ਹੋਇਆ, ਕਿਰਪਾ ਕਰਕੇ ਉਹਨੂੰ ਜੁਆਇਨ ਕਰ ਲਓ ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਇਸ ਤਰ੍ਹਾਂ ਦੀਆਂ ਹੋਰ ਪੋਸਟਾਂ ਵੀ ਆਪਣੇ ਪੇਜ 'ਤੇ ਅਪਲੋਡ ਕੀਤੀਆਂ ਹੋਈਆਂ ਨੇ ਜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਹੋਰ ਇਸ ਤਰ੍ਹਾਂ ਦੀਆਂ ਪੋਸਟਾਂ ਅਪਲੋਡ ਕਰਦੇ ਰਹਿੰਦੇ ਪੇਜ 'ਤੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।